ਕਿ ਪੱਤਰਕਾਰ ਰਣਜੀਤ ਗਿੱਲ, ਜਿਹੜਾ ਲੰਬੇ ਟਾਈਮ ਤੋਂ ਸੱਚ ਬਾਣੀ ਚੈਨਲ ਨਾਲ ਕੰਮ ਕਰ ਰਿਹਾ ਸੀ, ਤਾਂ ਉਹ ਇੱਕ ਬਾਹਰੋਂ ਆਏ ਕੁਝ ਗਲਤ ਝੋਨੇ ਦੀ ਜਾਂ ਇਸ ਤਰ੍ਹਾਂ ਦੀ ਕਵਰੇਜ ਕਰਨ ਜਾ ਰਿਹਾ ਸੀ, ਤਾਂ ਜਿਹੜੇ ਸੰਬੰਧਿਤ ਲੋਕ ਨੇ, ਉਹਦੀ ਕਵਰੇਜ ਨਾਲ ਜਿਨ੍ਹਾਂ ਨੂੰ ਪ੍ਰਭਾਵ ਪੈਣਾ ਸੀ, ਉਹਨਾਂ ਨੇ ਉਹਦੇ ਨਾਲ ਗੁੰਡਾਗਰਦੀ ਕੀਤੀ, ਉਹਨੂੰ ਕੁੱਟਿਆ, ਪੱਗ ਲਾਹੀ, ਪਿਸਤੌਲ ਦਿਖਾਏ, ਮਾਰਨ ਦੀਆਂ ਧਮਕੀਆਂ ਦਿੱਤੀਆਂ। ਪੁਲਿਸ ਨੇ ਉਸ ਤੋਂ ਬਾਅਦ ਜਦੋਂ ਰੌਲਾ ਪੈ ਗਿਆ ਤਾਂ ਪਰਚਾ ਤਾਂ ਦਰਜ ਕਰ ਲਿਆ, ਪਰ ਪਰਚਾ ਬਹੁਤ ਹਲਕੀਆਂ ਧਾਰਾਵਾਂ ਨਾਲ ਕੀਤਾ ਦੱਸਿਆ ਜਾ ਰਿਹਾ ਔਰ ਨਾਲ ਦੀ ਨਾਲ ਪੱਤਰਕਾਰ ਨੂੰ ਦਬਾਉਣ ਦੇ ਲਈ ਉਹਦੇ ਉੱਪਰ ਵੀ ਪਰਚਾ ਦਰਜ ਕਰਨ ਦੀ ਜਿਹੜੀ ਧਮਕੀ ਆ, ਉਹ ਪੁਲਿਸ ਦੇ ਰਹੀ ਆ। ਇਹ ਗੱਲ ਵੀ ਚਰਚਾ ਦੇ ਵਿੱਚ ਆ ਰਹੀ ਆ। ਪੱਤਰਕਾਰਾਂ ਦੇ ਉੱਪਰ ਲਗਾਤਾਰ ਜਿਹੜੇ ਗਲਤ ਕਿਸਮ ਦੇ ਲੋਕ ਨੇ, ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ। ਖਾਸ ਕਰ ਉਹ ਪੱਤਰਕਾਰ ਜਿਹੜੇ ਪਾਲਤੂ ਨਹੀਂ ਬਣਦੇ, ਜਿਹੜੇ ਦਬਦੇ ਨਹੀਂ, ਜਿਹੜੇ ਲੋਕਾਂ ਨੂੰ ਸੱਚ ਵਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਵੱਧ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ।